ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਆਪਣੇ Pusa44 ਬਾਰੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਹੜਾ ਇਹ ਖੇਤ ਆਪਣਾ ਦੇਖ ਰਹੇ ਹੋ ਤੁਸੀਂ, ਇਹ ਹੈ Pusa44 ਦਾ। ਤੇ ਇਸ ਵੈਰਾਈਟੀ ਨੇ ਇਸ ਵਾਰ ਆਪਣੇ ਹੱਥ ਖੜੇ ਕਰਾਤੇ। ਪਹਿਲਾਂ ਤਾਂ ਇਹਦੀ ਪਨੀਰੀ ਘੱਟ ਉੱਗਰੀ, ਬੀਜ ਘੱਟ ਜਰਮੀਨੇਸ਼ਨ ਹੋਇਆ। ਫਿਰ ਇਹਦੇ ਵਿੱਚ ਦਿੱਕਤ ਆਈ ਵਾਇਰਸ ਦੀ, ਜਿਹੜਾ ਬੌਣਾ ਰੋਗ ਹੈ, ਚੀਨੀ ਵਾਇਰਸ ਬੌਣਾ ਰੋਗ, ਉਹਦੀ ਬੜੀ ਵੱਡੀ ਸਮੱਸਿਆ ਆਈ ਇਸ ਦੇ ਵਿੱਚ ਆਈ। ਆਉਣ ਵਾਲੇ ਖੇਤ ਦੇ ਜਿਹੜਾ ਟਾਈਮ ਸੀ, ਇਹ ਦਸ ਕਿੱਲੇ ਆਪਣੇ ਕੋਲੇ ਇੱਥੇ ਲੱਗਿਆ ਹੋਇਆ ਚੁਤਾਲੀ, ਪਰ ਜਿਹੜਾ ਪੰਦਰਾਂ ਸੋਲਾਂ ਨੂੰ ਲੱਗਿਆ, ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ, ਉਸ ਦੇ ਵਿੱਚ ਇਹ ਸਮੱਸਿਆ ਵੱਧ ਆਈ ਵਾਇਰਸ ਵਾਲੀ। ਤੇ ਉਸ ਤੋਂ ਬਾਅਦ ਚਲੋ ਵਾਇਰਸ ਵੀ ਸੈੱਟ ਹੋ ਗਿਆ, ਫੇਰ ਆ ਗਿਆ ਕੰਮ ਨਿਸਾਰੇ ਦਾ। ਤਾਂ ਇਹਦਾ ਨਿਸਾਰਾ ਕਿਸਾਨ ਭਰਾਵੋ ਆਪਣਾ ਹੋ ਗਿਆ ਸੀ ਮੀਂਹ ਦੇ ਵਿੱਚ, ਜਦੋਂ ਬਾਰਿਸ਼ਾਂ ਚੱਲ ਰਹੀਆਂ ਸੀ, ਸਿੱਲ ਜ਼ਿਆਦਾ ਸੀ ਤੇ ਜ਼ਮੀਨ ਨਾਲੀ ਦੀ ਹੋਣ ਕਰਕੇ, ਤੇ ਉਹਦੇ ਕਰਕੇ ਮੰਨ ਲਓ ਇਹਦਾ ਨਿਸਾਰਾ ਜਦੋਂ ਉਹਦੇ ਵਿੱਚ ਹੋਇਆ, ਤਾਂ ਫਿਰ ਇੱਕੋ ਹੀ ਅਟੈਕ ਜਿਹੜਾ ਸਭ ਤੋਂ ਵੱਡਾ ਭਿਆਨਕ ਹੈ ਕਿ ਪੰਜਾਬ, ਹਰਿਆਣੇ, ਹਰ ਜਗ੍ਹਾ ਦੇ ਵਿੱਚ ਅਗੇਤੀਆਂ ਵੈਰਾਈਟੀਆਂ ਦੇ ਵਿੱਚ ਆਇਆ, ਤੇ ਉਹ ਡੋਡੀ ਰੋਗ ਦਾ ਹਮਲਾ ਇਹਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਕਿ ਕਿਸੇ ਪ੍ਰਕਾਰ ਨਾਲ ਕੋਈ ਹੱਲ ਹੀ ਨਹੀਂ ਨਿਕਲਿਆ ਡੋਡੀ ਰੋਗ ਦਾ। ਆ ਦੇਖੋ, ਸਪਰੇਅ ਆਪਾਂ ਮੀਂਹ ਤੋਂ ਪੰਜ ਕੁ ਦਿਨ ਪਹਿਲਾਂ ਕਰੀ ਹੋਈ ਸੀ, ਤੇ ਆ ਉਹ ਬੌਣਾ ਰੋਗ ਹੈ ਜੋ ਕਿ ਨਾ ਨਿਸਾਰਾ ਹੋਇਆ ਨਾ ਕੁਛ ਹੋਇਆ, ਇੱਦਾਂ ਹੀ ਖੜਾ। ਤਾਂ ਹਲਦੀ ਰੋਗ ਲਈ ਆਪਾਂ ਸਪਰੇਅ ਜ਼ਿਆਦਾ ਕੋਈ ਹਰ ਸਾਲ ਹੀ ਖੇਤੀ ਕਰਦੇ, ਕੋਈ ਨਵਾਂ ਤਾਂ ਇਸ ਸਾਲ ਸਿਸਟਮ ਹੈ ਨਹੀਂ ਸੀ ਵੀ ਆਪਾਂ ਨੂੰ ਡੋਡੀ ਰੋਗ ਬਾਰੇ ਨਹੀਂ ਪਤਾ ਸੀ ਜਾਂ ਹਲਦੀ ਰੋਗ ਬਾਰੇ ਨਹੀਂ ਪਤਾ, ਪਰ ਆਪਾਂ ਆਪਦੇ ਹਿਸਾਬ ਤੇ ਜਗ੍ਹਾ ਤੇ ਸਹੀ ਸੀ, ਪਰ ਮੌਸਮ ਆਪਦੀ ਜਗ੍ਹਾ ਤੇ ਮਾਰ ਮਾਰ ਗਿਆ, ਕਿਉਂਕਿ ਮੌਸਮ ਹੀ ਸਾਰੀ ਮੇਨ ਖੇਡ ਹੈ। ਫਸਲ ਦੇ ਵਿੱਚ ਕੋਈ ਬਿਮਾਰੀ ਆਉਣੀ ਜਾਂ ਨਾ ਆਉਣੀ। ਇਸ ਵਾਰ ਤੁਸੀਂ ਸੋਚ ਕੇ ਦੇਖੋ, ਪੱਤਾ ਲਵੇਟ ਤੇ ਗੋਹ ਵਾਲੀ ਸੁੰਡੀ ਦਾ ਇੱਕ ਪਰਸੈਂਟ ਵੀ ਅਟੈਕ ਨਹੀਂ, ਵੇਖਣ ਨੂੰ ਵੀ ਨਹੀਂ ਹੈਗੀ ਗੋਹ ਵਾਲੀ ਸੁੰਡੀ, ਪਰ ਡੋਡੀ ਰੋਗ, ਹਲਦੀ ਰੋਗ ਇੰਨਾ ਜ਼ਿਆਦਾ ਹੋ ਗਿਆ। ਇਹਦਾ ਕਾਰਨ ਕਿ ਮੌਸਮ ਦੇ ਵਿੱਚ ਨਮੀ ਵੱਧ ਗਈ, ਜ਼ਮੀਨਾਂ ਸਿੱਲੀਆਂ ਸੀ, ਮੌਕੇ ਤੇ ਨਿਸਾਰਾ ਹੋ ਗਿਆ ਝੋਨੇ ਦਾ ਸੇਮ ਟਾਈਮ ਤੇ, ਜਿਹਦੇ ਕਰਕੇ ਆਪਣਾ ਨੁਕਸਾਨ ਹੋ ਗਿਆ। ਸਪਰੇਅ ਦੀ ਗੱਲ ਕਰੀਏ ਤਾਂ ਸਪਰੇਅ ਆਪਾਂ ਕੀਤੀ ਸੀ ਇਸ ਤੇ ਸਟੈਪਟੋਸਾਈਕਲਿਨ ਦੀਆਂ ਪੁੜੀਆਂ ਤੇ ਐਜ਼ੋਕਸੀਸਟ੍ਰੋਬਿਨ ਤੇ ਐਮਿਸਟਾਰ ਵਾਲਾ ਜਿਹੜਾ ਐਮਿਸਟਾਰ ਟੌਪ ਵਾਲਾ ਸਾਲਟ ਹੈ, ਐਜ਼ੋਕਸੀਸਟ੍ਰੋਬਿਨ ਤੇ ਡਾਈਫੈਨਾਕੋਲਾਜ਼ੋਲ ਵਾਲਾ ਜੋਲ ਤੇ ਸਟ੍ਰੋਬਿਨ ਗਰੁੱਪ ਕੀਤਾ ਸੀ ਤੇ ਬਹੁਤ ਵਧੀਆ ਰਿਜ਼ਲਟ ਨੇ ਉਹਨਾਂ ਦੇ। ਪਰ ਜਿਹੜੀ ਗੱਲ ਹੈ ਕਿ ਜਦੋਂ ਮੌਸਮ ਦੇ ਵਿੱਚ ਇਹ ਬਿਮਾਰੀ ਆ ਗਈ ਤਾਂ ਇਹ ਆਪਣੇ ਅਟੈਕ ਕਰ ਗਈ। ਤਾਂ ਹੁਣ ਇਹਦੇ ਵਿੱਚ ਅਖੀਰਲਾ ਪਾਣੀ ਲਾ ਰਹੇ ਹਾਂ ਆਪਾਂ। ਉਮੀਦ ਹੈ ਦਸ ਪੰਦਰਾਂ ਤਰੀਕ ਤੱਕ, ਦਸ ਤੋਂ ਦਸਵੀਂ ਦਸ ਤੱਕ ਵੱਢਣ ਦੀ ਕੋਸ਼ਿਸ਼ ਹੈਗੀ, ਇਹਨੂੰ ਵੱਢਾਂਗੇ। ਕੋਸ਼ਿਸ਼ ਕੀ, ਲਗਭਗ ਪੱਕ ਕੇ ਤਿਆਰ ਹੈ, ਦੇਖ ਸਕਦੇ ਹੋ ਤੁਸੀਂ। ਹੁਣ ਇਹਦੇ ਵਿੱਚ ਹਲਦੀ ਰੋਗ ਤਾਂ ਹੈ ਨਜਾਇਜ਼। ਇਹ ਉੱਪਰ ਆਪਣਾ ਜਿਹੜਾ ਇਹ ਉੱਪਰ ਵਾਲੇ ਕਿੱਲੇ ਤਿੰਨ, ਇਹ ਉੱਚੇ ਕਰਕੇ ਇਹਦੇ ਵਾਹਣ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਘੱਟ ਖੜਦਾ। ਇਸ ਕਿਆਰਿਆਂ ਦੇ ਵਿੱਚ ਘੱਟ ਅਟੈਕ ਆਇਆ ਸੀ, ਤੇ ਜਿਹੜੇ ਨੀਚੇ ਆਪਣਾ ਖੇਤ ਇਹਦੇ ਵਿੱਚ ਪਾਣੀ ਜ਼ਿਆਦਾ ਖੜਦਾ, ਜ਼ਿਆਦਾ ਥੋੜ੍ਹਾ ਜਿਹਾ ਵਾਹਣ ਵੀ ਦਾ ਵੀ ਫਰਕ ਹੈ ਇਹਦੇ ਨਾਲ, ਇਹਦੇ ਵਿੱਚ ਇਹ ਅਟੈਕ ਬਹੁਤ ਜ਼ਿਆਦਾ ਆਇਆ ਸੀ। ਤਾਂ ਹੁਣ ਮੇਨ ਗੱਲ ਤਾਂ ਹੁਣ ਜੋ ਹੋਣਾ ਸੀ, ਦੇਖੋ ਜੋ ਦੇਣਾ ਰੱਬ ਨੇ ਦੇਣਾ, ਜਿੰਦਾ ਉਹਦੀ ਮਰਜ਼ੀ, ਜਿੰਨਾ ਝਾੜ ਆਉਣਾ ਉਹ ਤਾਂ ਅੱਗੇ ਪਤਾ ਲੱਗਣਾ। ਆਪਣੀ ਕੋਸ਼ਿਸ਼ ਜਾਰੀ ਹੈ ਤੇ ਝੋਨਾ ਪੱਕ ਕੇ ਤਿਆਰ ਹੈ। ਤਾਂ ਇਸ ਕਰਕੇ ਹੁਣ ਆਪਾਂ ਇਹਨੂੰ ਅਖੀਰਲਾ ਪਾਣੀ ਲਾ ਰਹੇ ਹਾਂ। ਅਖੀਰਲਾ ਪਾਣੀ ਅਕਸਰ ਤੁਸੀਂ ਆਪਦੇ ਵੈਸੇ ਤਾਂ ਖੇਤ ਦੇ ਹਿਸਾਬ ਨਾਲ ਲਾਉਣਾ ਹੁੰਦਾ, ਜਿਵੇਂ ਦੀ ਤੁਹਾਡੀ ਜ਼ਮੀਨ ਹੈ, ਰੇਸਲੀ ਹੈ, ਦਾਵਣ ਹੈ, ਡਾਕਰ ਹੈ, ਕੰਬਾਈਨ ਦੇ ਹਿਸਾਬ ਨਾਲ। ਤੇ ਵੀ ਤੁਹਾਡੇ ਖੇਤ ਦੇ ਵਿੱਚ ਕੰਬਾਈਨ ਕਿੰਨੇ ਦਿਨਾਂ ਬਾਅਦ ਚੱਲ ਪੈਂਦੀ ਹੈ। ਜਿਵੇਂ ਹੁਣ ਆਪਣੇ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਲਗਭਗ ਕੰਬਾਈਨ ਦੀ ਜਿਹੜੇ ਮਤਲਬ ਵੀ ਸੈੱਲ ਖੇਤ ਕਰੜਾ ਹੋ ਜਾਂਦਾ ਦਸ ਤੋਂ ਪੰਦਰਾਂ ਦਿਨ। ਇਸ ਕਰਕੇ ਆਪਾਂ ਇਸ ਖੇਤ ਨੂੰ ਪਾਣੀ ਅੱਜ ਬੰਦ ਕਰਤਾ, ਲਾਸਟ ਅਖੀਰ ਕੱਲ੍ਹ ਲਾਤਾ। ਹੁਣ ਇਹਨੂੰ ਹੋਰ ਪਾਣੀ ਨਹੀਂ ਲਾਵਾਂਗੇ, ਕਿਉਂਕਿ ਜਿਹੜੀ ਕਣਕ ਦੀ ਰੌਣੀ ਆ ਆਪਾਂ ਬਾਅਦ ਦੇ ਵਿੱਚ ਹੀ ਕਰਾਂਗੇ। ਝੋਨਾ ਵੱਢ ਕੇ ਖੜ੍ਹੇ ਕਰਚਿਆਂ ਦੇ ਵਿੱਚ ਇਹਦੀ ਰੌਣੀ ਕਰ ਦਾਂਗੇ ਤੇ ਉਸ ਤੋਂ ਬਾਅਦ ਕਣਕ ਦੀ ਬਿਜਾਈ ਕਰਾਂਗੇ। ਹਜੇ ਜ਼ਿਆਦਾ ਗੇਤੀ ਬੀਜ ਕੇ ਵੀ ਕੋਈ ਫਾਇਦਾ ਨਹੀਂ। ਹੁਣ ਇਹ ਝੋਨਾ ਸੀ ਥੋੜ੍ਹਾ ਜਿਹਾ ਵੀਹ ਬਾਈ ਨੂੰ ਲੇਟ ਲਾ ਲੈਂਦੇ। ਆਹ ਦੇਖੋ, ਇਹ ਵੀ ਚਵਾਲੀ ਹੈ, ਇਹ ਲੇਟ ਲੱਗਿਆ ਨਾਲ ਵਾਲਾ, ਇਹ ਲੇਟ ਲੱਗਿਆ, ਲੇਟ ਨਹੀਂ ਸਾਰਾ ਹੋਇਆ, ਸਾਰਾ ਕੁਝ ਲੇਟ ਹੋਇਆ ਇਹਦਾ, ਬਾਰਿਸ਼ ਤੋਂ ਬਚ ਗਿਆ ਇਹ। ਤੇ ਇਹਦੇ ਵਿੱਚ ਕਿਤੇ ਵੀ ਹਲਦੀ ਰੋਗ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਤੇ ਇੱਧਰਲਾ ਇਹ ਗੇਤਾ ਲਾ ਬੈਠੇ, ਗੇਤਾ ਲਾਉਣ ਕਰਕੇ ਇਹਦੇ ਵਿੱਚ ਅਟੈਕ ਆ ਗਿਆ। ਅਟੈਕ ਆਉਣ ਤੋਂ ਬਾਅਦ ਨੁਕਸਾਨ ਤਾਂ ਹੁਣ ਜਿਹੜਾ ਚਲੋ ਸਾਰਿਆਂ ਨਾਲ ਹੀ ਹੈ। ਤੇ ਬਾਕੀ ਅਟੈਕ ਆਇਆ ਜਿਹੜਾ ਬਹੁਤ ਜ਼ਿਆਦਾ ਭਿਆਨਕ ਅਟੈਕ ਆਇਆ, ਉੱਡਦੀ ਹੈ ਕੰਬਾਈਨ, ਦੇਖਿਓ ਚੱਲਦੀ ਹੈ ਧੂੜੋ ਧੂੜ ਹੋਈ ਵਾਲੀ, ਬਹੁਤ ਜ਼ਿਆਦਾ ਅਟੈਕ ਆਇਆ। ਤੇ ਬਾਕੀ ਜੇ ਤੁਹਾਡਾ ਝੋਨਾ ਵੀ ਇਸ ਕੰਡੀਸ਼ਨ ਤੇ ਹੈ, ਪੱਕਣ ਦੇ ਕਿਦਾਰ ਤੇ ਹੈ, ਤਾਂ ਪਾਣੀ ਲਾਉਂਗੇ ਤਾਂ ਜ਼ਿਆਦਾ ਤੇਲੇ ਨੂੰ ਸੱਦਾ ਦੇਣਾ, ਹੌਪਰ ਤੇਲਾ। ਤੇ ਇਸ ਕਰਕੇ ਤੁਸੀਂ ਹੁਣ ਜਿੱਥੇ ਤੱਕ ਜਾਓ ਹਵਾ ਲਵਾ ਕੇ ਪਾਣੀ ਪੂਰਾ ਹਵਾ ਫੁੱਲ। ਤੇ ਬਸ ਜੇ ਤੁਹਾਡਾ ਝੋਨਾ ਵੀ ਇਸ ਕੰਡੀਸ਼ਨ ਤੇ ਵੀ ਦਸ ਤੋਂ ਪੰਦਰਾਂ ਤਰੀਕ ਤੱਕ ਵੱਢਿਆ ਜਾਣਾ, ਤਾਂ ਉਹਨੂੰ ਤੁਸੀਂ ਪਾਣੀ ਬੰਦ ਕਰ ਸਕਦੇ ਹੋ। ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।